ਨਾ ਬਿੱਲੇ ਲਲਤੋਂ ਵਾਲੇ ਦੀ ਮੈਨੂੰ ਸ਼ੋਅ ਹੋਈ ਹੈ ਨਾ, ਮੈਂ ਸਟੋਰੀ ਪਾਤੀ ਵੀ ਝੋਲਾ ਚੱਕਣ ਵਾਲੇ ਅੱਜ ਕੱਲ੍ਹ ਕੋਚ ਕਹਾਉਂਦੇ। ਵਧੀਆ ਉਹਨੇ ਬੋਲਿਆ, ਸਹੀ ਬੋਲਿਆ। ਉਹ ਕਹਿੰਦਾ ਵੀ ਇਹਨਾਂ ਨੂੰ ਪੁੱਛੇ ਵੀ ਤੂੰ ਲੋਕਾਂ ਨੂੰ, ਨਵਿਆਂ ਨੂੰ, ਮੁੰਡਿਆਂ ਨੂੰ ਦੱਸ ਦਿੰਦੇ ਸੀ ਬਹੁਤ ਤਕੜੀ ਖੇਡੇ ਆ ਤੇ ਖੇਡੇ ਖੁੱਡੇ ਹੈ ਨਹੀਂਗੇ ਤੇ ਇਦਾਂ ਵਾਲੀ ਆ। ਮੈਨੂੰ ਦੋਹਾਂ ਤਿੰਨਾਂ ਦੇ ਹੈ ਮੈਸੇਜ ਹੈ ਨਾ।
ਕੋਈ ਫੜਿਆ ਬੰਦਾ ਨਾ ਕੋਈ ਕੌਡੀ ਪਾਈ ਆ, ਹੱਥ ਉਹਨਾਂ ਦੇ ਮਿੱਤਰੋ ਅੱਜ ਕੱਲ ਕੌਡੀ ਆਈ ਆ, ਹੱਥ ਉਹਨਾਂ ਦੇ ਮਿੱਤਰੋ ਅੱਜ ਕੱਲ ਕੌਡੀ ਆਈ ਆ। ਅਸੀਂ ਬੜੀ ਖੇਡੀ ਕਬੱਡੀ, ਇਹ ਨਿਤ ਝੂਠ ਸੁਣਾਉਂਦੇ ਨੇ। ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕਈ ਕੋਚ ਕਹਾਉਂਦੇ ਨੇ, ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕਈ ਕੋਚ ਕਹਾਉਂਦੇ ਨੇ। ਜੱਗ ਵਿੱਚ ਕੋਸਾ ਪਾਣੀ, ਤੌਲੀਏ ਚਿੱਟੇ ਰੰਗ ਦੇ ਨੇ, ਝੂਠ ਤੇ ਛਿੱਟੇ ਮਾਰਨ ਲੱਗਿਆ ਇਹ ਜਮਾ ਨਾ ਸੰਗਦੇ ਨੇ। ਜਿਨ੍ਹਾਂ ਕੋਲ ਆ ਡਿਗਰੀ ਬਸ ਉਹੀ ਨੋਟ ਕਮਾਉਂਦੇ ਨੇ। ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕੋਚ ਕਹਾਉਂਦੇ ਨੇ, ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕਈ ਕੋਚ ਕਹਾਉਂਦੇ ਨੇ। ਸਾਰਿਆਂ ਨੂੰ ਨਹੀਂ ਕਹਿੰਦੇ, ਕੋਚ ਕਈ ਚੰਗੇ ਖਿਡਾਰੀ ਸੀ, ਤਕਨੀਕਾਂ ਰਹਿੰਦੇ ਦੱਸਦੇ ਜੋ ਆਪਣੇ ਸਮੇਂ ਸ਼ਿਕਾਰੀ ਸੀ। ਛਿੱਟੇ ਮਾਰ ਮਹਿਕਮੇ ਵਾਲੇ ਇਹਨਾਂ ਨੂੰ ਖੂੰਜੇ ਲਾਉਂਦੇ ਨੇ। ਆ
ਝੋਲਾ ਚੱਕ ਕੋਚਾਂ ਦੇ ਕਹਿੰਦੇ ਭਾਈ ਨਹੀਂ ਯਾਰ ਵੀ ਅਸੀਂ ਵੀ ਖੇਡੇ ਆ। ਮੈਂ ਕਿਹਾ ਮੈਂ ਸੱਚ ਦੱਸਦਾ, ਤੇ ਮੈਂ ਦੋਵਾਂ ਕੁ ਕੋਚਾਂ ਨੂੰ ਪੁੱਛਿਆ ਹੀ ਪਰਸਨਲੀ, ਮੈਂ ਕਿਹਾ ਵੀ ਵੀਰੇ ਮੈਨੂੰ ਦੱਸੀ ਤੂੰ ਰੇਡਰ ਆ ਕਿ ਜਾਫੀ ਹੈ ਨਾ।
ਹੂੰ।
ਉਹਨਾਂ ਕੋਲ ਜਵਾਬ ਹੀ ਨਹੀਂ ਹੁੰਦਾ। ਉਹ ਕਹਿਣ ਲੱਗ ਪੈਂਦਾ ਸੀ ਸਾਡੀ ਉਹ ਟੀਮ ਤਕੜੀ, ਸਾਡੀ ਉਹ ਤਕੜੀ। ਮੈਂ ਕਿਹਾ ਨਹੀਂ ਨਹੀਂ ਉਹ ਨਹੀਂ ਜੋ ਮੈਂ ਪੁੱਛਦਾ।
ਹਾਂ।
ਮੈਂ ਕਿਹਾ ਮੈਂ ਤੇਰੇ ਨਾਲ ਖੇਡ ਲਊਂਗਾ, ਤੂੰ ਮੈਨੂੰ ਇਹ ਦੱਸ ਤੂੰ ਰੇਡਰ ਸੀ ਕਿ ਜਾਫੀ? ਠੀਕ ਆ, ਮੈਂ ਹੁਣ ਨਾਂ ਨਹੀਂ ਲੈਣਾ, ਸਾਰਿਆਂ ਨੂੰ ਪਤਾ ਹੀ ਆ। ਠੀਕ ਆ, ਤੇ ਚਲੋ ਇਹ ਇਦਾਂ ਕਰਦੇ ਰਹੇ। ਠੀਕ ਆ, ਮੈਨੂੰ ਬੜੀ ਹੈਰਾਨੀ ਆਈ। ਮੈਂ ਕਿਹਾ ਯਾਰ ਵੀ ਮੈਂ ਤਾਂ ਵਧੀਆ ਲੱਗੀ ਚੀਜ਼ ਮੈਨੂੰ ਵੀ ਹਾਂ ਵੀ ਜਿਹੜਾ ਬੰਦਾ ਖੇਡਿਆ ਉਹ ਤਾਂ ਮੰਨਿਆ। ਹੁਣ ਝੋਲਾ ਚੁੱਕ ਕੋਚ ਗਰਾਊਂਡ ਵਿੱਚ ਕੀ ਸਮਝਾ ਦੂਗਾ? ਹੁਣ ਮਿੱਠੂ ਭਰਾ ਤੂੰ ਖੇਡਿਆ, ਤੂੰ ਜਾਫੀ ਆ, ਮੈਂ ਰੇਡਰ ਆ। ਚਲ ਮੈਂ ਤਾਂ ਦੇਖ ਕੇ ਕਹਿ ਦੂੰ ਵੀ ਚੱਲ ਆਪਾਂ ਕੋਚ ਨਹੀਂ, ਆਪਾਂ ਪਲੇਅਰ ਆ। ਉਦਾਂ ਆਪਾਂ ਗੱਲ ਕਰਦੇ ਵੀ ਅਸੀਂ ਚੱਲਦੇ ਮੈਚ ਅਸੀਂ ਰੇਡਰ ਦੀ ਗਲਤੀ ਮੋਹਰਲੇ ਦੀ ਦੇਖਾਂਗੇ, ਅਸੀਂ ਆਪਣੇ ਜਾਫੀ ਨੂੰ ਕਹਿ ਦਾਂਗੇ ਬ్రో ਵੀ ਆਹ ਚੀਜ਼ ਦਾ ਇਹ ਕੱਚਾ ਆ, ਤੂੰ ਲਗਾ ਮਾਰ ਹਨਾ। ਤੇ ਰੇਡਰ ਨੂੰ ਕਵਾਂਗੇ ਉਹ ਜਾਫੀ ਆਹ ਲਗਾ ਮਾਰਦਾ, ਤੂੰ ਬਚ ਕੇ ਹਨਾ। ਤੇ ਜਿਹੜਾ ਝੋਲਾ ਚੁੱਕ ਕੋਚ ਆ ਉਹ ਕੀ ਕਹੂਗਾ? ਕਈ ਝੋਲਾ ਚੁੱਕ ਕੋਚ ਸਾਡੇ ਸਾਨੂੰ ਫੋਲੋ ਕਰਦੇ ਆ ਕੁਛ ਹਨਾ, ਉਹ ਬਾਅਦ ਸਾਡੀਆਂ ਜਿਹੜੀਆਂ ਅਸੀਂ ਗੱਲਾਂ ਕਰਦੇ ਉਹ ਦੱਸਣ ਲੱਗ ਪੈਂਦੇ, ਫਿਰ ਸਾਨੂੰ ਹਾਸਾ ਆ ਜਾਂਦਾ। ਕਈ ਯਾਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ, ਸਾਨੂੰ ਸਾਡੀਆਂ ਗੱਲਾਂ ਦੱਸਣ ਲੱਗ ਪੈਂਦੇ ਆ।
ਇਦਾਂ ਦਾ ਹੁੰਦੀ ਹੈ।
ਠੀਕ ਆ, ਤੇ ਆਹ ਹੁਣ ਨਾੜ ਵੀ ਕਹਿੰਦਾ ਹੈਗਾ ਚਲੋ ਗੱਡੀ 'ਚ ਹੁਣ ਆਪਾਂ ਬੈਠੇ ਆ, ਮੈਟਰ ਵਧੀਆ ਸੀਗਾ। ਠੀਕ ਆ, ਇੱਥੇ ਹੁਣ ਸਾਡੇ ਕੋਲ ਦੋ ਕੁ ਕੋਚ ਗੇੜਾ ਕੱਢ ਗਏ ਆ ਜਿਹੜੇ ਨਹੀਂ ਖੇਡੇ ਹੋਏ। ਠੀਕ ਆ, ਬੜਾ ਹਾਸਾ ਆਉਂਦਾ। ਚਲੋ ਸਾਰੇ ਰੋਟੀ ਲੱਗੇ ਆ, ਆਪਾਂ ਇਹ ਨਹੀਂ ਕਹਿੰਦੇ, ਚਲੋ ਵਧੀਆ ਆ, ਪਰ ਇਹ ਗੱਲ ਹੁੰਦੀ ਹੈ ਜਿਹੜਾ ਪਲੇਅਰ ਖੇਡਿਆ ਆ ਉਹ ਜਿਹੜੇ ਨਵੇਂ ਮੁੰਡਿਆਂ ਨੂੰ ਨਾ ਸਹੀ ਗਾਈਡ ਕਰਦਾ ਹੁੰਦਾ, ਤੇ ਜਿਹੜਾ ਨਹੀਂ ਖੇਡਿਆ।